ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਖਾਸਾ, ਤਹਿਸੀਲ ਤਹਿਸੀਲ ਅਟਾਰੀ ਤੇ ਜ਼ਿਲ੍ਹਾ ਅੰਮ੍ਰਿਤਸਰ। ਅਟਾਰੀ ਵਾਲੇ ਰੋਡ ਤੇ ਜਿਹੜਾ ਪਿੰਡ ਆ ਵੀਰ ਜੀ ਹੁਣਾਂ ਦਾ, ਜਿਹੜਾ ਗਾੜੀ ਸਿੱਧਾ ਫਿਰ ਪਾਕਿਸਤਾਨ ਲਾਹੌਰ ਨੂੰ ਚੱਲ ਜਾਂਦਾ ਵਾ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਹੈ। ਮੱਝ ਵਿੱਚ ਚੰਗੇ ਰਿਕਾਰਡ ਵਾਲੀ ਮੱਝ ਤੁਹਾਨੂੰ ਦਿਖਾਵਾਂਗੇ, ਚੰਗੀ ਭਾਰੀ ਮੱਝ ਤੁਹਾਨੂੰ ਦਿਖਾਉਣੀ ਆ ਤੇ ਚੰਗੇ ਕੱਦ ਕਾਠ 'ਚ ਆ। ਤੇ ਬਾਕੀ ਇਹ ਆ ਵੀ ਗੱਲਬਾਤ ਹੁਣ ਕਰਦੇ ਆ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਆ ਸਾਰੀ ਡਿਟੇਲ। ਬਾਕੀ ਇਹ ਆ ਵੀ ਜਿਹੜੀਆਂ ਸੂਈਆਂ ਵਾ ਉਹਨਾਂ ਦੀ ਤੁਸੀਂ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ। ਜੋ ਵੀ ਆ ਇੱਥੋਂ ਹੀ ਆਪਣਾ ਵੇਚ ਚਾਖ ਕੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰ ਜੀ ਠੀਕ ਠਾਕ ਜੀ?
ਬਾ ਠੀਕ ਠਾਕ ਵੀਰ ਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਮੇਰਾ ਨਾਮ ਹਰਜੀਤ ਸਿੰਘ, ਪਿੰਡ ਖਾਸਾ, ਤਸ- ਅਹ, ਸ਼- ਅਹ, ਤਹਿਸੀਲ ਅਟਾਰੀ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤਹਿਸੀਲ ਅਟਾਰੀ ਤੇ ਜ਼ਿਲ੍ਹਾ ਅੰਮ੍ਰਿਤਸਰ। ਠੀਕ ਹੈ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਹਾਂਜੀ। ਅਠਾਨਵੇਂ ਇੱਕ ਚਾਲੀ ਦਸ ਤਿੰਨ ਇਕੱਤੀ।
ਠੀਕ ਹੈ ਜੀ। ਤੇ ਜਿਹੜਾ ਅੰਮ੍ਰਿਤਸਰ ਤੋਂ ਅਟਾਰੀ ਨੂੰ ਰੋਡ ਜਾਂਦਾ ਵਾ, ਉਹ ਰੋਡ ਦੇ ਉੱਪਰ ਹੀ ਹੈ ਹਨਾ?
ਹਾਂਜੀ, ਆ ਟੂਲ ਪਲਾਜ਼ੇ ਤੋਂ ਡੇਢ ਕਿਲੋਮੀਟਰ ਪਿੱਛੇ ਆਪਣਾ ਖਾਸਾ ਪਿੰਡ ਆ।
ਟੋਲ ਪਲਾਜ਼ੇ ਦੇ ਬਿਲਕੁਲ ਲਾਗੇ। ਇਹ ਗਾੜੀ ਰੋਡ ਜਿਹੜਾ ਸਿੱਧਾ ਫਿਰ ਪਾਕਿਸਤਾਨ ਪਾਕਿਸਤਾਨ ਵਾਹਗਾ ਬਾਰਡਰ ਲਾਹੌਰ ਹਨਾ, ਉੱਧਰ ਨੂੰ।
ਹਾਂਜੀ, ਤੇ ਉਹ ਸਿੱਧਾ ਅਟਾਰੀ ਨੂੰ ਜਾਂਦਾ ਵਾਹਗਾ ਬਾਰਡਰ ਨੂੰ। ਹਾਂਜੀ।
ਠੀਕ ਆ। ਤੇ ਅੱਜ ਆਪਣੇ ਕੋਲ ਹੈਗੀਆਂ ਵਾ ਚਾਰ ਗਾਵਾਂ, ਇੱਕ ਮੱਝ।
ਚਾਰ ਗਾਵਾਂ ਤੇ ਇੱਕ ਮੱਝ ਚੰਗੇ ਰਿਕਾਰਡ ਵਾਲੀ।
ਠੀਕ ਆ। ਤੇ ਕੁਛ ਲਿਆਂਦੀਆਂ ਤੇ ਕੁਛ ਘਰ ਦੀਆਂ ਵਾ ਨਾ?
ਹਾਂਜੀ। ਹਾਂਜੀ, ਕੁਛ ਘਰ ਦੀਆਂ।
ਠੀਕ ਆ।
ਹਾਂਜੀ।
ਮੱਝ ਲਿਆਂਦੀ ਕਿ ਘਰ ਦੀ ਜੇ?
ਮੱਝ ਆਪਾਂ ਪਹਿਲੇ ਸੂਏ ਝੋਟੀ ਹਰਿਆਣੇ ਲਿਆਂਦੀ ਸੀ।
ਅੱਛਾ, ਪਹਿਲੇ ਸੂਏ ਤੋਂ ਹੀ ਲਿਆਂਦੀ ਸੀ ਤੇ ਹੁਣ ਕਿੰਨਵਾਂ ਸੂਆ ਸੂਣਾ ਉਹਨੇ?
ਹਾਂਜੀ, ਅਤੇ ਐਰਕੀ ਨੇ ਤੀਜਾ ਸੂਣਾ ਮੈਂ ਨੇ।
ਮਤਲਬ ਦੋ ਸੂਏ ਤੁਸੀਂ ਘਰੇ ਚੋਏ ਮੱਝ ਦੇ ਕੇ।
ਹਾਂਜੀ, ਦੋ ਸੂਏ ਘਰ ਦੇ ਹੋਏ।
ਠੀਕ ਆ।
ਵੀਹ ਲੀਟਰ ਮੈਂ ਦੁੱਧ ਭਰਦੀ, ਵੀਹ ਵੀਹ ਲੀਟਰ ਪਲੱਸ ਭਰਦੀ ਦੁੱਧ।
ਹਾਂਜੀ। ਅੱਛਾ, ਵੀਹ ਲੀਟਰ ਦੇ ਕਰੀਬ ਦੁੱਧ ਚਵਾ ਦਿੰਦੀ ਆ ਇਹ?
ਹਾਂਜੀ। ਹਾਂਜੀ, ਵੇਖੋ ਮੱਝ ਕਿੱਡੀ ਤਗੜੀ ਹੈ।
ਠੀਕ ਆ। ਤੇ ਬਾਕੀ ਆਪ ਤੁਸੀਂ ਵੈਟਰਨਰੀ ਦੇ ਡਾਕਟਰ ਵੀ ਜੇ ਹਨਾ?
ਹਾਂਜੀ।
ਠੀਕ ਆ। ਨਾਲ ਇਹ ਆ ਵੀ ਡਾਕਟਰੀ ਲਾਈਨ 'ਚ ਵੀ ਆ ਤੇ ਨਾਲ ਵਪਾਰ ਦਾ ਕੰਮ ਵੀ ਵਿੱਚ ਵਿੱਚ ਲਿਆ ਕੇ ਕਰ ਲਈਦੀਆਂ ਹਨਾ।
ਹਾਂਜੀ, ਵਪਾਰ ਦਾ ਕੰਮ ਵੀ ਨਾਲ। ਹਾਂਜੀ।
ਤੇ ਪਰ ਆ ਮੱਝ ਜਿਹੜੀ ਆ ਇਹਦੇ ਦੋ ਸੂਏ ਕਹਿੰਦੇ ਵੀ ਘਰੇ ਚੋਏ ਆ। ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਉਧਰ ਕਿੰਨਾ ਕੁ ਟਾਈਮ ਖੜਦੀ ਆ ਇਹ?
ਇਹ ਅੱਜ ਵੀਹ ਵੀਹਾਂ ਵੀਹ ਦਿਨ ਲੱਗ ਜੂਗੀ।
ਅੱਛਾ ਜੀ, ਵੀਹ ਦਿਨ ਲੈ ਜਾਊਗੀ।
ਮੱਝ ਡਰਦੀ ਆ।
ਮਤਲਬ ਵਿਸਾਖੀ ਤੇ ਤਿਆਰ ਹੁੰਦੀ ਹੈ ਮੱਝ ਪੂਰੀ, ਚੰਗੀ ਭਾਰੀ ਆ ਮੱਝ। ਆਪ ਵੀਰ ਜੀ ਹਨੀ ਨਾਲ ਡਾਕਟਰ ਵੀ ਆ ਤੇ ਨਾਲ ਜਿਹੜਾ ਪਸ਼ੂਆਂ ਦਾ ਕੰਮ ਵੀ ਆ, ਕਦੇ ਕਦੇ ਲਿਆ ਕੇ ਵੇਚਦੇ ਆ। ਡਰਦੀ ਡਰਦੀ ਜੀ ਆ, ਬਾਹਰਲੇ ਬੰਦੇ ਤੋਂ ਕਈ ਵਾਰੀ ਪਸ਼ੂ ਡਰ ਜਾਂਦਾ ਆ, ਕਈ ਵਾਰੀ ਪਸ਼ੂ ਬਾਹਰਲੇ ਬੰਦੇ ਤੋਂ ਡਰ ਜਾਂਦਾ ਵਾ। ਇਹ ਆ ਵੀ ਫਿਰ ਇੱਥੇ ਪਸ਼ੂ ਬੱਝੇ ਰਹਿੰਦੇ ਪਿੱਛੇ ਤੇ
ਕੋਈ ਕੱਟੀ ਲੈਣੀ ਨਾ ਬਾਹਰ ਇੱਥੋਂ ਬਾਹਰ। ਇੱਧਰ ਇੱਧਰ ਕਰ, ਉੱਪਰ ਉੱਪਰ ਕਰ ਦੇ, ਉੱਪਰ ਕਰ ਦੇ, ਉੱਪਰ ਕਰ।
ਫਿਰ ਆਵਾਜਾਈ ਘੱਟ ਆ ਬਾਹਰਲੇ ਬੰਦਿਆਂ ਦੀ ਇੱਥੇ। ਕੋਈ ਨਹੀਂ, ਬੰਦ ਬੰਦ। ਬਾਕੀ ਮੱਝਾਂ ਵੀ ਬਾਹਰ ਬੱਝੀਆਂ ਤੇ ਉਹਦੇ ਕਰਕੇ ਵੀ ਥੋੜ੍ਹਾ ਜਿਹਾ। ਬਾਕੀ ਇਹ ਆ ਵੀ ਚਲੋ ਕੋਈ ਵੀਰ ਆਣ ਕੇ ਵੇਖ ਲਿਆ ਜੇ, ਤਿਆਰ ਹੋਣੀ ਗੱਭਣ ਆ। ਥਣ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ।
ਹਾਂ, ਦੇਖ ਸਕਦੇ ਅਗਲੇ ਥਣਾਂ ਦਾ ਸਾਈਜ਼ ਜਿਹੜਾ ਚੰਗਾ, ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੇ ਹੀ ਆ। ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ ਰੱਖਣਾ ਆਪਾਂ?
ਵੀਰ ਜੀ, ਇਹਦਾ ਵੀਰ ਭਰਾ ਕੋਈ ਫੋਨ ਤੇ ਫੋਨ ਕਰੇ ਤੇ ਫੋਨ ਤੇ ਦੱਸ ਦਾਂਗੇ।
ਅੱਛਾ, ਫੋਨ ਤੇ ਦੱਸ ਦੋਗੇ। ਇਹ ਆ ਵੀ ਜੇ ਥੋੜੇ ਕੁ ਦਿਨ ਚਲੋ ਕਿਸੇ ਨੂੰ ਸਾਂਭਣੀ ਪੈਣੀ ਆ ਤੇ ਉਸ ਹਿਸਾਬ ਨਾਲ ਫਿਰ ਹੁਣ ਮੁੱਲ ਹੋ ਜਾ।
ਹਾਂਜੀ, ਫੋਨ ਆ ਜਿੰਨਾ ਕਿਸੇ ਨੂੰ ਸਾਂਭਣੀ ਪੈਣੀ ਆ ਚੱਲ ਚਵਾਰੇ ਨੂੰ ਉਹਨੂੰ। ਹਾਂਜੀ, ਉਸ ਹਿਸਾਬ ਨਾਲ ਦੱਸ ਦਾਂਗੇ।
ਬਾਕੀ ਇਹ ਆ ਵੀ ਜੇ ਕਿਸੇ ਨੇ ਮੰਡੀ 'ਚ ਪਾਉਣੀ ਆ ਤੇ ਮੰਡੀ ਤੱਕ ਤਿਆਰ ਹੋ ਜਾਣੀ ਆ ਪੂਰੀ, ਹਨਾ।
ਹਾਂ ਹਾਂ ਹਾਂਜੀ, ਮੰਡੀ ਤੱਕ ਤਿਆਰ ਹੋ ਜਾਣੀ ਆ ਤੇ ਵੀਹ ਵੀਹ ਕੁ ਦਿਨ ਖੜਦੀ ਆ ਜੇ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਚਲੋ ਡਰਦੀ ਡਰਦੀ ਆ ਸਾਡੇ ਕੋਲੋਂ।
ਹੂੰ
ਬਾਕੀ ਉਸ ਤਰ੍ਹਾਂ ਕੱਦ ਵਜਨ 'ਚ ਚੰਗੀ ਆ, ਜਿਹੜੀ ਪੂਰੀ ਸਿੱਧੀ ਆ ਮੱਝ, ਰਾਜੀ ਪੂਰੀ ਆ।
ਹੂੰ
ਚਲੋ ਆਇਓ ਗਾਵਾਂ ਦਿਖਾ ਦਈਏ ਫਿਰ ਹੁਣ। ਇੱਕ ਵਾਰੀ ਆ ਇਸ ਤਰ੍ਹਾਂ ਹੀ ਦੂਰ ਤੋਂ ਫਿਰ ਤੋਂ ਦੇਖ ਸਕਦੇ। ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਆ, ਆਹ ਦੇਖ ਸਕਦੇ ਜੀ। ਠੀਕ ਹੈ ਜੀ। ਤੇ ਹੁਣ ਗਾਂ ਜਿਹੜੀ ਇੱਧਰੋਂ ਆ ਤੁਹਾਨੂੰ ਪਹਿਲੇ ਨੰਬਰ ਤੇ ਦਿਖਾਉਣੀ ਆ। ਤਾਜੀ ਸੂਈ ਆ। ਕਿੰਨੇ ਕੁ ਦਿਨਾਂ ਦੀ ਸੂਈ ਆ ਵੀਰ ਜੀ ਇਹ?
ਅੱਜ ਵੀ ਚੌਥਾ ਚੌਥਾ ਦਿਨ ਆ।
ਅੱਛਾ, ਚੌਥਾ ਦਿਨ ਆ।
ਹਾਂਜੀ, ਆਹ ਵੱਛੀ ਮਗਰ ਇਹਦੇ।
ਅੱਛਾ, ਮਗਰ ਇਹਦੇ ਵੱਛੀ ਆ।
ਹਾਂਜੀ।
ਤੇ ਆਹ ਦੇਖ ਸਕਦੇ, ਬਾਕੀ ਗਾਵਾਂ ਸਾਰੀਆਂ ਗਰਮੀ ਵਾਲੀਆਂ ਹੀ ਆ, ਗਰਮੀ ਚ ਆਉਣ ਵਾਲੀਆਂ ਵਾ। ਤੇ ਕਿੰਨੇ ਕੁ ਦੁੱਧ ਵਾਲੀ ਆ ਵੀਰ ਜੀ ਇਹ?
ਇਹ ਵੀਰ ਜੀ ਦੁੱਧ ਪੰਦਰਾਂ ਸੋਲਾਂ ਲੀਟਰ ਕੱਢੀ ਜਾਊਗੀ, ਹੁਣ ਬਾਰਾਂ ਬਾਰਾਂ ਲੀਟਰ ਬੋਲੇ ਤੇ ਡੇਈ ਚੱਲਣਾ।
ਅੱਛਾ, ਬਾਰਾਂ ਕੁ ਲੀਟਰ ਬੋਲਾ ਹੈਗਾ ਹੁਣ।
ਹਾਂਜੀ, ਬਾਰਾਂ ਲੀਟਰ ਬੋਲਾ ਹੈਗਾ।
ਤੋਰਦਾ ਫਿਰ ਹੌਲੀ ਹੌਲੀ ਤੋਰਿਓ ਇਹਨੂੰ। ਇਹ ਜਿਹੜੀਆਂ ਗਾਵਾਂ ਲਿਆਂਦੀਆਂ ਆ ਪਹਿਲੀਆਂ ਤਿੰਨ, ਹੁਣ ਜਿਹੜੀਆਂ ਤੁਹਾਨੂੰ ਗਾਵਾਂ ਦਿਖਾਉਣੀਆਂ ਇਹ ਵੇਚਣ ਲਈ ਲਿਆਂਦੀਆਂ ਆ। ਤੇ ਇੱਕ ਗਾਂ ਤੋਕੜ ਗੱਭਣ ਦਿਖਾਉਣੀ ਆ, ਉਹ ਵੀ ਵੀਰ ਜੀ ਉਹਨਾਂ ਦੇ ਘਰ ਦੀ ਗਾਂ ਆ। ਅੱਜ ਲੈ ਆਓ ਜੀ। ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ ਵਾ, ਚੰਗੇ ਗੈਪ ਤੇ ਥਣ ਆ ਜਿਹੜਾ ਇਹਦਾ। ਤੇ ਇਹਦਾ ਮੁੱਲ ਵੀਰ ਜੀ ਫਿਰ
ਇਹਦਾ ਵੀਰ ਜੀ ਮੁੱਲ ਪਚਵੰਜਾ ਹਜ਼ਾਰ,
ਕਰ ਦਈਏ ਛੋਟ ਛਾਟ,
ਪੰਜਾਹ ਹਜ਼ਾਰ ਦੀ ਦੇ ਦਾਂਗੇ।
ਕੋਈ ਦੋ ਹਜ਼ਾਰ ਦੋ ਤਿੰਨ ਹਜ਼ਾਰ ਛੱਡ ਦਈਏ।
ਚਲੋ ਸੰਤਾਲੀ ਦੇ ਦਾਂਗੇ।
ਅੱਛਾ, ਸੰਤਾਲੀ ਹਜ਼ਾਰ ਦੀ ਦੇ ਦੋਗੇ।
ਹਾਂ, ਕਰ ਦਾਂਗੇ ਕੋਈ ਵੀਰ ਭਰਾ ਦਾ ਥੋੜਾ ਬਹੁਤਾ ਮਾਨ ਤਾਨ ਜ਼ਰੂਰ ਆ, ਫੋਨ ਲਾਵੇ ਕਰ ਦਾਂਗੇ ਮਾਨ।
ਕੋਈ ਫੋਨ ਲਾਵੇ ਕਰੀਏ ਨਾ, ਸੌਦਾ ਆਪੇ ਮੁੱਕ ਤੇ ਹੋ ਜਾਊਗਾ, ਹਨਾ।
ਹਾਂ, ਸੌਦਾ ਮੁੱਕ ਹੋਈ।
ਠੀਕ ਹੈ ਜੀ। ਆਹ ਥੱਲੇ ਨੂੰ ਦੇਖ ਸਕਦੇ ਜੀ। ਬਾਕੀ ਹੈਗੀ ਜਰਸੀ ਕ੍ਰੋਸ 'ਚ ਆ, ਇਹ ਵੀ ਅਗਲੇ ਬੰਨੇ ਕ੍ਰੋਸ 'ਚ ਹੀ ਆ, ਇਹ ਗੱਭਣ ਆ।
ਇਹ ਸਾਹੀਵਾਲ ਗੇਰ ਦਾ।
ਥਣ ਥਾਣੇ ਦੇ ਕਰੀ ਦੇਖ ਸਕਦੇ ਜੇ, ਚੰਗਾ ਕਮਾਲ ਦਾ ਥਣ ਹੈ ਜਿਹੜਾ ਇਹਦੇ ਕੋਲ।
ਹਾਂਜੀ, ਗੇਅਰ ਚ ਗੇਅਰ ਚ।
ਸਾਹੀਵਾਲ ਕ੍ਰੋਸ 'ਚ ਆ ਜਿਹੜੀ ਇਹ ਗੇਰ 'ਚ ਜਿਹੜੀ ਕ੍ਰੋਸ ਆ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀਰ ਜੀ ਇਹਨੇ ਵੀ ਮਤਲਬ ਚੌਦਾਂ ਪੰਦਰਾਂ ਲੀਟਰ ਹੱਸ ਕੇ ਗੱਡੀ ਗੁੱਡੀ ਜਾਣਾ ਦੁੱਧ।
ਅੱਛਾ, ਚੌਦਾਂ ਪੰਦਰਾਂ ਲਾਗੇ ਕੱਢੀ ਜਾਊਗੀ।
ਹਾਂਜੀ, ਕੱਢਿਆ ਗਿਆ।
ਤੇ ਬਾਕੀ ਸੰਘਣਾ ਦੁੱਧ ਹੁੰਦਾ ਇਹਨਾਂ ਗਾਵਾਂ ਦਾ।
ਹਾਂ, ਇਹਨਾਂ ਦਾ ਸੰਘਣਾ ਮੱਝਾਂ ਮੱਝਾਂ ਵਰਗਾ ਹੀ ਇਹਨਾਂ ਦਾ ਵੀ ਦੁੱਧ।
ਤੋਰ ਦੋ ਫਿਰ ਇਹਨੂੰ।
ਹਾਂਜੀ।
ਤਿਆਰ ਹੋਣੀ ਆ ਜੇ ਵੀ
ਇਹ ਬੱਸ ਖੜਦੀ ਪੰਜ ਚਾਰ ਦਿਨ ਹੀ ਇਹਨੇ ਖੜਨੀ
ਹਫਤੇ ਦੇ ਅੰਦਰ ਅੰਦਰ ਸੂ ਪਊਗੀ ਜੱਟ। ਅਜੇ ਢਿੱਲਾ ਢੁੱਲਾ ਹਵਾਨੇ 'ਚ ਹੈਗੀਆਂ। ਆ ਜਾਓ, ਲੈ ਆਓ ਜੀ। ਤੇ ਇਹਦਾ ਮੁੱਲ ਵੀਰ ਜੀ ਫਿਰ
ਇਹਦਾ ਹਰਪ੍ਰੀਤ ਜੀ ਵੀਰ ਜੀ ਮੁੱਲ ਦੇ ਦਈਏ ਪੰਤਾਲੀ ਦੀ।
ਕਰ ਦਈਏ ਕਿ ਛੋਟ ਛੱਡ ਕਰਨੀ ਕਿ ਛੋਟ ਛੱਡ?
ਹਾਂਜੀ, ਰੁਪਈਆ ਤਿੰਨ ਹਜ਼ਾਰ ਸਾਢੇ ਬਤਾਲੀ ਹਜ਼ਾਰ ਦੇ ਦਾਂਗੇ।
ਅੱਛਾ, ਬਤਾਲੀ ਹਜ਼ਾਰ ਦੀ ਦੇ ਦੋਗੇ।
ਆਹ ਕੋਈ ਆ ਫੋਨ ਲਾ ਵੀਰ ਭਰਾ।
ਚਲੋ ਬਾਕੀ ਕੋ ਫੋਨ ਲਾਊਗਾ ਤੇ ਸੌਦਾ ਮੌਕੇ ਤੇ ਹੋ ਜਾਊਗਾ ਹਨਾ।
ਹਾਂਜੀ, ਵੈੜ ਇਹ ਆ ਚੰਗੀ, ਉਹੋ ਜਿਹੀ ਨਹੀਂ ਹੈਗੀ ਆ ਵੀ ਠੰਡੀ ਧੀਰੀ, ਉਹੋ ਜਿਹੀ ਨਹੀਂ ਕੋਈ ਹੈਗੀ ਵੀ ਸ਼ੁਕਰ ਹੈ ਜਾਂ।
ਠੀਕ ਆ,
ਹਾਂਜੀ, ਆ ਜਿੱਦਾਂ ਮਰਜ਼ੀ ਕੋਈ ਬੈਠਾ ਰਵੇ।
ਠੰਡੀ ਸੀਲ ਆ ਕੇ।
ਹਾਂਜੀ, ਠੰਡੀ ਸੀਲ ਆ।
ਠੀਕ ਆ, ਬਾਕੀ ਜਿੰਨੇ ਗਰਮੀਆਂ 'ਚ ਘਰ ਦੁੱਧ ਚੋਣਾ ਹੈ ਉਹਦੇ ਲਈ ਚੰਗੀ ਹੈ।
ਹਾਂਜੀ
ਆ ਵੀ ਸੂਈ ਸਵਾਈ ਆ।
ਹਾਂਜੀ, ਇਹ ਵੀ ਸੂਈ ਸਵਾਈ ਹੈ।
ਇਹ ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹਨੂੰ ਆਵੇ ਬੱਚਾ ਬੱਚਾ ਹਰ ਰੁਪਏ ਭਾਜੀ ਅੱਜ ਪੰਦਰਾਂ ਸੋਲਾਂ ਦਿਨ ਹੋ ਗਏ ਇਹਨੂੰ।
ਪੰਦਰਾਂ ਸੋਲਾਂ ਦਿਨ ਹੋ ਗਏ ਆ।
ਹਾਂਜੀ
ਦਿਖਾ ਦਈਏ ਬੱਚਿਆਂ ਦਾ ਇੱਕ ਵਾਰੀ। ਆਹ ਵੱਛੀ ਆ ਜਿਹੜੀ ਪਹਿਲੇ ਨੰਬਰ ਵਾਲੀ ਗਾਂ ਦੀ ਆ, ਤੇ ਆਹ ਵੱਛਾ ਜਿਹੜਾ ਹੁਣ ਗਾਂ ਤੁਹਾਨੂੰ ਦਿਖਾਉਣੀ ਜਿਹੜੀ ਹੁਣ ਖੋਲਣ ਲੱਗੇ ਆ ਉਹਦਾ ਬੱਚਾ ਆ, ਜਿਹੜੀ ਆਹ ਵੱਛੀ ਪਹਿਲੇ ਨੰਬਰ ਵਾਲੀ ਗਾਂ ਦੀ।
ਹਾਂਜੀ, ਪਹਿਲੇ ਨੰਬਰ ਵਾਲੀ। ਨਾਲ ਹੀ ਦਿਖਾ ਦੀ ਬੱਚੀ ਥੱਲੇ।
ਕਿੰਨਾ ਵੀਰ ਜੀ ਦੁੱਧ ਇਹਦੇ ਕੋਲ ਤਿਆਰ ਹੋਣਾ?
ਵੀਰ ਜੀ ਦੁੱਧ ਇਹ ਕੋਲ ਬਾਰਾਂ ਲੀਟਰ ਤਿਆਰ ਆ।
ਤਿਆਰ ਬਿਲਕੁਲ।
ਹਾਂਜੀ, ਤਿਆਰ ਬਿਲਕੁਲ।
ਠੀਕ ਹੈ ਜੀ।
ਹਾਂਜੀ
ਥਣ ਇਹਦੇ ਵੀ ਲਾਗੇ ਤਾਂ ਦੇਖ ਸਕਦੇ ਜੀ, ਆਹ ਦੇਖ ਸਕਦੇ ਥਣ। ਤੋਰ ਦੋ ਫਿਰ ਇਹਨਾਂ ਨੂੰ। ਇਹ ਵੀ ਠੰਡੀ ਸੀਲ ਜੀ ਉਤਰਾ।
ਹਾਂਜੀ, ਠੰਡੀ ਸੀਲ। ਆਪਾਂ ਇਹਦਾ ਪਸਮਾ ਚੈੱਕ ਕਰਾ ਕੇ ਤੁਹਾਨੂੰ ਫਿਰ ਵੇਖ ਕਿਹੜੇ ਲੰਮੇ ਥਾਂ ਕੱਢ ਦਈਏ।
ਆ ਜਾਓ, ਲੈ ਆਓ ਜੀ।
ਤੇ ਇਹਦਾ ਵੀਰ ਜੀ ਮੁੱਲ ਫਿਰ
ਦੇ ਦੇ ਚਾਲੀ ਹਜ਼ਾਰ ਦੀ।
ਵੇਖ ਲਓ, ਕਰ ਦਈਏ ਥੋੜੀ ਬਹੁਤੀ ਛੋਟ ਛਾਟ, ਕਰ ਦਈਏ ਛੋਟ ਛਾਟ।
ਹਾਂਜੀ, ਛੱਤੀ ਹਜ਼ਾਰ ਦੀ ਦੇ ਦਾਂਗੇ, ਚਾਰ ਹਜ਼ਾਰ ਰੁਪਇਆ।
ਅੱਛਾ, ਛੱਤੀ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ ਹਾਂਜੀ, ਕਰ ਦਾਂਗੇ ਵੀਰ ਭਰਾ ਦਾ ਥੋੜਾ ਬਹੁਤਾ ਮਾਨ ਤਾਨ।
ਚਲੋ ਬਾਕੀ ਕੋਈ ਫੋਨ ਲਾਊਗਾ ਤੇ ਆਪੇ ਮੌਕੇ ਤੇ ਸੌਦਾ ਹੋ ਜਾਊਗਾ, ਹਨਾ। ਠੀਕ ਹੈ ਜੀ।
ਹਾਂਜੀ, ਜ਼ਿਆਦਾ ਨਾ ਮੇਰਾ ਕੋਈ ਵੀਰ ਨਾ ਭਰਾ ਕਰਾਵੇ, ਇੰਨੇ ਦੁੱਧ ਵਾਲੀ ਕੋਈ ਦਿੰਦਾ ਨਹੀਂ।
ਹੁਣ ਇੱਕ ਅੱਛਾ ਠੀਕ ਆ। ਤੇ ਬਾਕੀ ਇਹ ਆ ਵੀ ਮੇਨ ਵੱਧ ਇਹ ਵੀ ਹੈਗੀਆਂ ਕ੍ਰੋਸ 'ਚ ਆ ਤੇ ਹੁਣ ਆਉਣ ਵਾਲੇ ਮੌਸਮ 'ਚ।
ਹਾਂਜੀ, ਕਰਾਓ ਚ ਗਰਮੀ ਝੱਲਣ ਵਾਲੀਆਂ, ਇਹ ਫਰਿੱਜ ਆ ਗਰਮੀਆਂ ਦੀ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਤੋਕੜ ਗੱਭਣ ਗਾਂ, ਇਹ ਉਦਾਂ ਪੰਜੀ ਛੱਬੀ ਲੀਟਰ ਦਾ ਰਿਕਾਰਡ ਆ ਘਰ ਦੀ ਆਪਣੀ।
ਤੇ ਕਾ ਤੋਕੜ ਗੱਭਣ ਗਾਂ ਜੇ? ਅੱਛਾ, ਘਰ ਦੀ ਆ।
ਹਾਂਜੀ, ਯਾਰ ਕੀ ਨਾ ਤੀਜੇ ਸੂਏ ਸੂਣੀ ਆ ਤੇ ਬਾਰਾਂ ਲੀਟਰ ਦੁੱਧ ਇਹਦੇ ਥੱਲੇ, ਛੇ ਮਹੀਨਿਆਂ ਦੀ ਗੱਭਣ ਆ।
ਅੱਛਾ ਅੱਛਾ
ਹਾਂਜੀ, ਤੇ ਥਾਣ ਇੱਕ ਥਾਂ ਤੋਂ ਤਿੱਲੜੇ ਹਰਪ੍ਰੀਤ ਭਾਜੀ।
ਅੱਛਾ, ਇੱਕ ਥਣ ਨਹੀਂ ਚੱਲਦਾ ਇਹਦਾ, ਮਗਰਲਾ ਥਣ ਨਹੀਂ ਪੈਣੀ ਵਾਲਾ ਚੱਲਦਾ, ਬਾਕੀ ਤਿੰਨ ਥਣ ਬਰੋਬਰ ਆ ਪੂਰੇ।
ਹਾਂਜੀ, ਆ ਉਰਲਾ ਇੱਧਰਲਾ ਨਹੀਂ ਮਗਰਲਾ ਬਰਾਬਰ ਆ ਪੂਰੇ।
ਠੀਕ ਹੈ ਜੀ।
ਹਾਂਜੀ, ਐਰਕੀ ਵੀ ਨਾ ਸੂਈ ਤੇ ਇਹਨੇ ਐਰਕੀ ਵੀ ਨਾ ਥਾਣ ਬੰਦ ਹੋਣ ਦੇ ਕਾਰਨ ਪਹਿਲੇ ਸੂਏ ਇਹਨੇ ਕੱਢਿਆ ਪੰਜੀ ਛੱਬੀ, ਐਰਕੀ ਫੇਰ ਤੇ ਬਾਈ ਤੇਈ ਤੇ ਚੱਲੀ ਆ।
ਹਾਂਜੀ। ਅੱਛਾ,
ਹੁਣ ਵੀ ਇਹ ਥੱਲੇ ਬਾਰਾਂ ਲੀਟਰ ਦੁੱਧ ਆ, ਛੇ ਮਹੀਨਿਆਂ ਦੀ ਗੱਭਣ ਆ।
ਠੀਕ ਹੈ,
ਹਾਂਜੀ, ਆਪ ਕੋਈ ਜਿੱਦਾਂ ਮਰਜ਼ੀ ਚੈੱਕ ਪਾਸ ਆਪਣੀ ਕਰਕੇ ਇੱਥੇ ਲਿਆ ਕੇ ਡਾਕਟਰ ਕਰਕੇ ਖੜੇ।
ਠੀਕ ਹੈ ਜੀ।
ਹਾਂਜੀ,
ਤੋਰ ਲਓ ਫਿਰ ਇਹਨੂੰ। ਬਾਕੀ ਚਲੋ ਕੱਦ ਕਾਠ ਪੱਖੋਂ ਚੰਗੀ ਆ। ਇਹ ਆ ਵੀ ਹੁਣ ਇਹਦਾ ਇੱਕ ਥਣ ਨਹੀਂ ਹੈਗਾ। ਆ ਜਾਓ, ਲੈ ਆਓ ਜੀ। ਤੇ ਇਹਦਾ ਫਿਰ ਮੁੱਲ
ਦੇ ਦੀ ਹਰਪ੍ਰੀਤ ਸੰਤਾਲੀ ਹਜ਼ਾਰ ਦੀ।
ਕਰਨੀ ਕੋਈ ਛੋਟ ਛਾਟ?
ਹਾਂਜੀ,
ਛੋਟ ਛਾਟ ਕਰਨੀ ਕੋਈ?
ਛੋਟ ਦੋ ਦੋ ਹਜ਼ਾਰ ਰੁਪਇਆ ਕਰ ਦਾਂਗੇ।
ਅੱਛਾ, ਪੰਤਾਲੀ ਹਜ਼ਾਰ ਦੀ ਦੇ ਦੋਗੇ।
ਹਾਂ, ਕੋਈ ਗੱਲ ਨਹੀਂ, ਵੀਰ ਭਰਾ ਕੋ ਫੋਨ ਲਾਵੇ ਕਰ ਦਾਂਗੇ ਮਾਨਤਾਨ।
ਠੀਕ ਠੀਕ ਹੈ ਜੀ।
ਹਾਂ, ਇਹੋ ਜਿਹੀਆਂ ਜੇ ਹੁੰਦਾ ਥਾਣ ਸਹੀ ਤੇ ਇਹੋ ਜਿਹੀਆਂ ਗਾਂ ਤੁਹਾਨੂੰ ਪਤਾ ਵੀ ਅੱਜ ਜਣ ਕਈਆਂ ਨਿਕਲਣੀ।
ਤੇ ਆਹ ਚਲੋ ਫਿਰ ਤੇ ਚੰਗੇ ਰੁਪਈਆਂ ਦੀ ਹੋਣੀ ਸੀ।
ਹਾਂਜੀ
ਹੁਣ ਇਹ ਕੁਦਰਤੀ ਚੀਜ਼ਾਂ ਵਾ, ਕਈ ਵਾਰੀ ਵਾਧਾ ਘਾਟਾ ਹੋ ਜਾਂਦਾ ਵਾ।
ਹਾਂਜੀ, ਕੁਦਰਤੀ। ਹੂੰ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਬਾਕੀ ਇਹ ਆ ਵੀ ਤਸੱਲੀ ਕੋ ਤੁਹਾਡੇ ਘਰੋਂ ਕਰਕੇ ਖੜੇ।
ਬਸ ਤਸੱਲੀ ਕਰੇ, ਕੋਈ ਗੱਲ ਨਹੀਂ, ਵੀਰ ਭਰਾ ਲਾਉਣ ਫੋਨ ਕਰਨ, ਮਾਨ ਤਾਨ ਕਰਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਬਾਕੀ ਸੂਈਆਂ ਦੀ ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ, ਤੋਕੜ ਗੱਭਣ ਆਪਣੀ ਚੈੱਕ ਪਾਸ ਕਰਵਾ ਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ।
ਹਾਂਜੀ।